ਸਕਰੀਨ ਦੇ ਉੱਤੇ ਤੁਹਾਨੂੰ ਇੱਕ ਵੀਡੀਓ ਚੱਲਦੀ ਦਿਖਾਈ ਦਿੰਦੀ ਹੋਣੀ ਹੈ। ਉਹਦੇ ਵਿੱਚ ਇੱਕ ਕੁੜੀ ਭੱਜ ਰਹੀ ਹੈ, ਭੀੜ ਉਹਦੇ ਪਿੱਛੇ ਭੱਜ ਰਹੀ ਹੈ, ਲੋਕ ਉਹਦੇ ਪਿੱਛੇ ਭੱਜ ਰਹੇ ਨੇ। ਉਹ ਕਹਿ ਰਹੇ ਨੇ ਕਿ ਇਸ ਕੁੜੀ ਨੂੰ ਫੜ ਲਓ, ਇਹਨੂੰ ਜਾਣ ਨਾ ਦਿਓ, ਇਹਨੇ ਗੰਦ ਪਾਇਆ ਹੋਇਆ, ਇਹਨੇ ਐਚ I ਵੀ ਫੈਲਾਇਆ, ਇਹਨੇ ਏਡਜ਼ ਫੈਲਾਈ ਹੈ। ਉਹ ਜੋ ਕੁੜੀ ਹੈ ਭੀੜ ਦੇ ਮੂਹਰੇ ਭੱਜ ਰਹੀ ਹੈ, ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਉਸ ਕੁੜੀ ਨੂੰ ਅਖੀਰਕਾਰ ਫਿਰ ਫੜ ਲਿਆ ਜਾਂਦਾ, ਫਿਰ ਉਹਦੀ ਮਾਰ ਕੁੱਟ ਵੀ ਕੀਤੀ ਜਾਂਦੀ ਹੈ, ਫਿਰ ਉੱਥੇ ਪੁਲਿਸ ਨੂੰ ਵੀ ਬੁਲਾਇਆ ਜਾਂਦਾ ਹੈ। ਪੁਲਿਸ ਵਾਲੇ ਉੱਥੇ ਪਹੁੰਚ ਜਾਂਦੇ ਨੇ। ਉੱਥੇ ਭੀੜ ਦਾ ਆਰੋਪ ਹੁੰਦਾ ਹੈ, ਲੋਕਾਂ ਦਾ ਆਰੋਪ ਹੁੰਦਾ ਆ ਕਿ ਇਹ ਕੁੜੀ ਨੇ ਇੱਥੇ ਗੰਦ ਪਾਇਆ ਹੋਇਆ, ਹਮੇਸ਼ਾ ਬੱਸ ਸਟੈਂਡ ਦੇ ਉੱਤੇ ਖੜੀ ਰਹਿੰਦੀ ਹੈ, ਇੱਥੇ ਆਉਣ ਵਾਲੇ ਘੱਟ ਉਮਰ ਦੇ ਮੁੰਡਿਆਂ ਨੂੰ ਇਹ ਆਪਣੇ ਜਾਲ ਦੇ ਵਿੱਚ ਫਸਾਉਂਦੀ ਹੈ, ਫਿਰ ਉਹਨਾਂ ਨੂੰ ਇਹ ਸਾਈਡ ਦੇ ਉੱਤੇ ਲੈ ਜਾਂਦੀ ਹੈ ਤੇ ਉਹਨਾਂ ਦੇ ਨਾਲ ਇਹ ਸਰੀਰਕ ਸੰਬੰਧ ਬਣਾਉਂਦੀ ਹੈ। ਉਹਨਾਂ ਦਾ ਕਹਿਣਾ ਹੁੰਦਾ ਆ ਕਿ ਦਸ, ਵੀਹ ਜਾਂ ਪੰਜਾਹ ਮੁੰਡੇ ਨਹੀਂ, ਬਲਕਿ ਇਹਨੇ ਅੱਠ ਸੌ ਮੁੰਡਿਆਂ ਦੇ ਵਿੱਚ ਐਚ I ਵੀ ਫੈਲਾਇਆ ਆ। ਉੱਥੇ ਮੌਜੂਦ ਲੋਕ ਕੁੜੀ ਦੇ ਉੱਤੇ ਇਹ ਆਰੋਪ ਲਾਉਂਦੇ ਨੇ। ਉੱਥੇ ਭੀੜ ਦੇ ਵਿੱਚੋਂ ਹੀ ਕੋਈ ਇਸ ਕੁੜੀ ਦੀ ਭੱਜਦੀ ਦੀ ਵੀਡੀਓ ਵੀ ਬਣਾ ਲੈਂਦਾ ਹੈ ਤੇ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਜਾਂਦੀ ਹੈ। ਤੁਸੀਂ ਪਿਛਲੇ ਸਮੇਂ ਦੌਰਾਨ ਪਟਨਾ, ਸੀਤਾਮੜ੍ਹੀ ਤੇ ਮੁਜ਼ੱਫਰਪੁਰ ਤੇ ਹੋਰ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਐਚ I ਵੀ ਫੈਲਣ ਦੇ ਮਾਮਲੇ ਕਾਫੀ ਸੁਣੇ ਹੋਣੇ ਨੇ। ਤੇ ਇਹ ਕੁੜੀ ਹੈ ਜਿਹੜੀ, ਇਹਨੇ ਕਿਵੇਂ ਅੱਠ ਸੌ ਬੰਦਿਆਂ ਦੇ ਵਿੱਚ, ਮੁੰਡਿਆਂ ਦੇ ਵਿੱਚ ਐਚ I ਵੀ ਫੈਲਾਇਆ ਆ, ਇਹਦੀ ਤੁਹਾਨੂੰ ਮੈਂ ਅੱਗੇ ਸਾਰੀ ਕਹਾਣੀ ਦੱਸਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੰਦੀਪ ਸਿੰਘ ਸੈਂਡੀ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਜਿਹੜੇ ਮੇਰੇ ਦੋਸਤ ਅੱਜ ਚੈਨਲ ਤੇ ਪਹਿਲੀ ਵਾਰ ਆਏ ਨੇ ਤਾਂ ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜਿਵੇਂ ਹੀ ਨਵਾਂ ਸਾਲ ਚੜ੍ਹਦਾ ਆ, ਦੋ ਜਨਵਰੀ ਦਾ ਦਿਨ ਹੁੰਦਾ ਆ, ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਹੈ। ਇੱਕ ਕੁੜੀ ਭੱਜ ਰਹੀ ਹੁੰਦੀ ਹੈ, ਲੋਕ ਉਹਦੇ ਪਿੱਛੇ ਭੱਜ ਰਹੇ ਹੁੰਦੇ ਨੇ ਤੇ ਕਹਿ ਰਹੇ ਹੁੰਦੇ ਨੇ ਕਿ ਇਸ ਕੁੜੀ ਨੇ ਲਗਭਗ ਅੱਠ ਸੌ ਲੋਕਾਂ ਦੇ ਵਿੱਚ ਐਚ I ਵੀ ਫੈਲਾਇਆ। ਪਟਨਾ ਜੰਕਸ਼ਨ ਦੇ ਉੱਤੇ ਇਹ ਕੁੜੀ ਭੱਜ ਰਹੀ ਹੁੰਦੀ ਹੈ ਤੇ ਲੋਕ ਇਹਦੇ ਪਿੱਛੇ ਭੱਜ ਰਹੇ ਹੁੰਦੇ ਨੇ ਇਹਨੂੰ ਫੜਨ ਦੇ ਲਈ, ਤੇ ਅਖੀਰਕਾਰ ਇਹਨੂੰ ਫੜ ਵੀ ਲਿਆ ਜਾਂਦਾ ਹੈ। ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਤੇਜ਼ੀ ਨਾਲ ਵਾਇਰਲ ਹੁੰਦੀ ਹੈ। ਚਾਰੇ ਪਾਸੇ ਹਲਚਲ ਮੱਚ ਜਾਂਦੀ ਹੈ, ਲੋਕਾਂ ਦੇ ਵਿੱਚ ਡਰ ਦਾ ਵੀ ਮਾਹੌਲ ਹੁੰਦਾ ਹੈ। ਉੱਥੇ ਹੀ ਪਟਨਾ ਦਾ ਰਹਿਣ ਵਾਲਾ ਇੱਕ ਮੁੰਡਾ, ਵੈਸੇ ਉਹ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਸੀ, ਪਟਨਾ ਦੇ ਵਿੱਚ ਉਹ ਆਪਣੀ ਪੜ੍ਹਾਈ ਕਰ ਰਿਹਾ ਸੀ। ਜਦੋਂ ਵੀ ਉਹਨੇ ਉੱਤਰ ਪ੍ਰਦੇਸ਼ ਜਾਣਾ ਹੁੰਦਾ, ਉਹਨੇ ਆਪਣੀ ਬੱਸ ਫੜਨੀ ਹੁੰਦੀ ਜਾਂ ਫਿਰ ਕਿਸੇ ਹੋਰ ਕੰਮ ਦੇ ਲਈ ਉਹਨੇ ਆਪਣੀ ਬੱਸ ਫੜਨੀ ਹੁੰਦੀ, ਬੱਸ ਸਟੈਂਡ ਤੇ ਜਾਂਦਾ ਤਾਂ ਉਹਨੂੰ ਇੱਕ ਕੁੜੀ ਦਿਖਾਈ ਦਿੰਦੀ ਜਿਹਦੇ ਮੂੰਹ ਦੇ ਉੱਤੇ ਹਮੇਸ਼ਾ ਮਾਸਕ ਲਾਇਆ ਹੁੰਦਾ ਸੀ। ਇਹ ਕੁੜੀ ਹਮੇਸ਼ਾ ਆਪਣੇ ਮੂੰਹ ਤੇ ਮਾਸਕ ਲਾ ਕੇ ਬੱਸ ਸਟੈਂਡ ਦੇ ਉੱਤੇ ਖੜੀ ਹੀ ਮਿਲਦੀ ਸੀ। ਹੁਣ ਇਦਾਂ ਹੀ ਇਹ ਮੁੰਡਾ ਇੱਕ ਦਿਨ ਬੱਸ ਸਟੈਂਡ ਦੇ ਉੱਤੇ ਆਇਆ ਹੁੰਦਾ, ਇਹਨੇ ਕਿਤੇ ਜਾਣਾ ਹੁੰਦਾ ਆ। ਉਹ ਕੁੜੀ ਮਾਸਕ ਪਹਿਨੇ ਫੇਰ ਉੱਥੇ ਖੜੀ ਹੁੰਦੀ ਹੈ। ਕੁੜੀ ਇਹਨੂੰ ਕੁਝ ਇਸ਼ਾਰਾ ਕਰਦੀ ਹੈ ਤਾਂ ਮੁੰਡਾ ਉਹਦੇ ਨਾਲ ਜਾ ਕੇ ਗੱਲਬਾਤ ਕਰਦਾ ਹੈ। ਦੋਨੇ ਆਪਸ ਦੇ ਵਿੱਚ ਗੱਲਬਾਤ ਕਰਦੇ ਨੇ ਤਾਂ ਮਿਲਣ ਦੇ ਲਈ ਤਿਆਰ ਹੋ ਜਾਂਦੇ ਨੇ। ਉਸ ਤੋਂ ਬਾਅਦ ਉਹ ਕੁੜੀ ਬੱਸ ਸਟੈਂਡ ਦੇ ਵਿੱਚ ਇੱਕ ਬੱਸ ਖੜੀ ਹੁੰਦੀ ਹੈ, ਉਸ ਮੁੰਡੇ ਨੂੰ ਉਸ ਬੱਸ ਦੇ ਵਿੱਚ ਲੈ ਜਾਂਦੀ ਹੈ। ਹੁਣ ਇਹ ਬੱਸ ਦੇ ਵਿੱਚ ਜਾਂਦੇ ਨੇ ਤਾਂ ਉਹ ਪੜ੍ਹਨ ਵਾਲਾ ਮੁੰਡਾ ਸੀ, ਉਹਦੇ ਕੋਲ ਕੋਈ ਪ੍ਰੋਟੈਕਸ਼ਨ ਤਾਂ ਹੈ ਨਹੀਂ ਸੀ, ਤਾਂ ਉੱਥੇ ਫਿਰ ਉਹ ਮੁੰਡਾ ਇਸ ਕੁੜੀ ਦੇ ਨਾਲ ਸਰੀਰਕ ਸੰਬੰਧ ਬਣਾਉਂਦਾ ਹੈ। ਕਿਉਂਕਿ ਪੜ੍ਹਨ ਵਾਲਾ ਮੁੰਡਾ ਸੀ, ਪਟਨਾ ਦੇ ਵਿੱਚ ਆਪਣੀ ਪੜ੍ਹਾਈ ਕਰਦਾ ਸੀ, ਹੋਸਟਲ ਦੇ ਵਿੱਚ ਰਹਿੰਦਾ ਸੀ, ਇਹ ਬੱਸ ਰਾਹੀਂ ਹੀ ਆਉਂਦਾ ਜਾਂਦਾ ਸੀ। ਜਦੋਂ ਵੀ ਇਹਨੇ ਕਿਤੇ ਜਾਣਾ ਹੁੰਦਾ ਸੀ ਤਾਂ ਬੱਸ ਰਾਹੀਂ ਹੀ ਜਾਂਦਾ ਸੀ। ਹੁਣ ਜਦੋਂ ਉਸ ਦਿਨ ਬੱਸ ਸਟੈਂਡ ਦੇ ਉੱਤੇ ਇਹ ਕੁੜੀ ਇਹਨੂੰ ਇਸ਼ਾਰਾ ਕਰਦੀ ਹੈ ਤਾਂ ਇਹਦਾ ਮਨ ਵੀ ਲਲਚਾ ਜਾਂਦਾ ਹੈ। ਉਹਦੇ ਨਾਲ ਇਹ ਗੱਲਬਾਤ ਕਰਦਾ ਆ ਤੇ ਮਿਲਣ ਦੇ ਲਈ ਤਿਆਰ ਹੋ ਜਾਂਦੇ ਨੇ। ਉਸ ਸਮੇਂ ਪ੍ਰੋਟੈਕਸ਼ਨ ਉਹਦੇ ਕੋਲ ਕੋਈ ਨਹੀਂ ਹੁੰਦੀ ਤੇ ਉਹਦੇ ਨਾਲ ਇਹ ਸੰਬੰਧ ਬਣਾ ਲੈਂਦਾ।
ਉਹ ਕੁੜੀ ਸਿਰਫ ਇਹ ਤੋਂ ਤਿੰਨ ਸੌ ਰੁਪਇਆ ਲੈਂਦੀ ਹੈ। ਉਸ ਤੋਂ ਬਾਅਦ ਉਹ ਮੁੰਡਾ ਵਾਪਸ ਆ ਜਾਂਦਾ ਹੈ। ਥੋੜੇ ਦਿਨ ਨਿਕਲਦੇ ਨੇ ਤਾਂ ਉਹਦੀ ਤਬੀਅਤ ਖਰਾਬ ਹੋਣ ਲੱਗਦੀ ਹੈ। ਉਹ ਦਵਾਈ ਲੈਂਦਾ, ਦਵਾਈ ਅਸਰ ਨਹੀਂ ਕਰਦੀ। ਫੇਰ ਦਵਾਈ ਚੇਂਜ ਕਰਦਾ, ਪਰ ਕੋਈ ਦਵਾਈ ਉਹਨੂੰ ਅਸਰ ਨਹੀਂ ਕਰ ਰਹੀ ਹੁੰਦੀ, ਤਬੀਅਤ ਉਹਦੀ ਖਰਾਬ ਹੁੰਦੀ ਜਾ ਰਹੀ ਹੁੰਦੀ ਹੈ। ਉਹ ਮੁੰਡਾ ਡਾਕਟਰ ਬਦਲ ਕੇ ਆਪਣਾ ਇਲਾਜ ਕਰਾਉਂਦਾ ਰਹਿੰਦਾ, ਪਰ ਦਵਾਈ ਦਾ ਉਹਨੂੰ ਕੋਈ ਅਸਰ ਨਹੀਂ ਹੁੰਦਾ। ਫਿਰ ਅਖੀਰਕਾਰ ਉਹ ਆਪਣੇ ਬਲੱਡ ਦੀ ਜਾਂਚ ਕਰਾਉਂਦਾ ਆ, ਬਲੱਡ ਟੈਸਟ ਕਰਾਉਂਦਾ। ਜਦੋਂ ਬਲੱਡ ਟੈਸਟ ਦੀ ਰਿਪੋਰਟ ਆਉਂਦੀ ਹੈ ਤਾਂ ਫਿਰ ਉਹਨੂੰ ਪਤਾ ਲੱਗਦਾ ਆ ਕਿ ਉਹਨੂੰ ਤਾਂ ਐਚ I ਵੀ ਹੋ ਚੁੱਕਿਆ ਹੈ। ਇਹ ਦੇਖ ਕੇ ਮੁੰਡੇ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ, ਬਹੁਤ ਜ਼ਿਆਦਾ ਡਰ ਜਾਂਦਾ ਹੈ। ਹੁਣ ਇਹ ਆਪਣੇ ਪਰਿਵਾਰ ਨੂੰ ਤਾਂ ਇਹ ਗੱਲਾਂ ਦੱਸ ਨਹੀਂ ਸਕਦਾ ਸੀ। ਫਿਰ ਜਿੱਥੇ ਉਹ ਪੜ੍ਹਦਾ ਹੁੰਦਾ ਹੈ, ਆਪਣੇ ਟੀਚਰ ਨਾਲ ਗੱਲ ਕਰਦਾ ਹੈ ਤੇ ਇਹ ਮੁੰਡਾ ਆਪਣੇ ਦੋਸਤਾਂ ਨਾਲ ਆਪਣੇ ਗਰੁੱਪ ਦੇ ਵਿੱਚ ਇਹ ਗੱਲ ਸਾਂਝੀ ਕਰਦਾ, ਉਹਨਾਂ ਨਾਲ ਗੱਲਬਾਤ ਕਰਦਾ। ਹੁਣ ਇਹ ਗੱਲ ਹੋ ਜਾਂਦੀ ਹੈ। ਉਸ ਤੋਂ ਬਾਅਦ ਜਿੱਥੋਂ ਇਹਨੇ ਬਲੱਡ ਟੈਸਟ ਕਰਾਇਆ ਹੁੰਦਾ ਆ, ਇਹ ਉਸ ਡਾਕਟਰ ਨੂੰ ਮਿਲਦਾ ਆ, ਤਾਂ ਡਾਕਟਰ ਇਹਨਾਂ ਨੂੰ ਦੱਸਦਾ ਆ ਕਿ ਇਸ ਤਰ੍ਹਾਂ ਦੇ ਬਹੁਤ ਸਾਰੇ ਮਾਮਲੇ ਕੁਝ ਹੀ ਦਿਨਾਂ ਦੇ ਵਿੱਚ ਆ ਚੁੱਕੇ ਨੇ। ਉਹ ਦੱਸਦੇ ਆ ਕਿ ਪਟਨਾ ਦੇ ਵਿੱਚ ਲਗਭਗ ਸੱਤ ਸੌ ਦੇ ਕਰੀਬ ਇਸ ਤਰ੍ਹਾਂ ਦੇ ਅੰਕੜੇ ਸਾਹਮਣੇ ਆਏ ਨੇ ਤੇ ਸੀਤਾਮਣੀ ਦੇ ਵਿੱਚ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਮਾਮਲੇ ਸਾਹਮਣੇ ਆ ਚੁੱਕੇ ਨੇ। ਉੱਥੇ ਹੀ ਸੀਤਾਮਣੀ ਦੇ ਇੱਕ ਹਸਪੀਟਲ ਦੇ ਵਿੱਚੋਂ ਐਦਾਂ ਦਾ ਮਾਮਲਾ ਸਾਹਮਣੇ ਆਇਆ ਆ ਕਿ ਹਸਪੀਟਲ ਦੇ ਵਿੱਚ ਇੱਕ ਐਚ I we positive ਇਨਸਾਨ ਨੇ ਆਪਣਾ ਬਲੱਡ ਵੇਚ ਦਿੱਤਾ ਤੇ ਹਸਪੀਟਲ ਵਾਲਿਆਂ ਨੇ ਉਹ ਬਲੱਡ ਛੋਟੇ-ਛੋਟੇ ਬੱਚਿਆਂ ਨੂੰ ਅੱਗੇ ਚੜਾਤਾ ਤੇ ਛੋਟੇ-ਛੋਟੇ ਬੱਚਿਆਂ ਨੂੰ ਏਡਸ ਹੋ ਗਈ। ਇਹ ਖਬਰ ਤੋਂ ਬਾਅਦ ਗਾਹ ਪੈ ਜਾਂਦਾ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੁੰਦਾ ਆ। ਇਹ ਮਾਮਲਾ ਦਸੰਬਰ ਦਾ ਸੀ। ਹੁਣ ਜਿਵੇਂ ਜਨਵਰੀ ਚੜ੍ਹਦਾ ਆ ਤੇ ਅੱਗੇ ਅੱਗੇ ਪਟਨਾ ਦੇ ਵਿੱਚ ਇਸ ਤਰ੍ਹਾਂ ਦੇ ਐਚ I ਵੀ ਦੇ ਮਾਮਲੇ ਬਹੁਤ ਸਾਰੇ ਸਾਹਮਣੇ ਆ ਰਹੇ ਹੁੰਦੇ ਨੇ, ਤਾਂ ਲੋਕ ਡਰ ਦੇ ਮਾਹੌਲ ਦੇ ਵਿੱਚ ਜੀ ਰਹੇ ਹੁੰਦੇ ਨੇ। ਹਰ ਕੋਈ ਆਪਣਾ ਐਚ I we the test ਕਰਾ ਰਿਹਾ ਹੁੰਦਾ। ਤੇ ਇੱਥੇ ਜਿਹੜਾ ਇਹ ਮੁੰਡਾ ਹੁੰਦਾ ਆ, ਇਹ ਵੀ ਬਹੁਤ ਜ਼ਿਆਦਾ ਪਰੇਸ਼ਾਨ ਹੁੰਦਾ। ਇਹ ਆਪਣੇ ਟੀਚਰ ਨਾਲ ਗੱਲ ਕਰਦਾ, ਆਪਣੇ ਦੋਸਤਾਂ ਨਾਲ ਗੱਲ ਕਰਦਾ, ਕਿਉਂਕਿ ਇਹਨੂੰ ਪਤਾ ਹੁੰਦਾ ਆ ਕਿ ਜਦੋਂ ਇਹਨੇ ਉਸ ਕੁੜੀ ਨਾਲ ਸੰਬੰਧ ਬਣਾਏ ਸੀ, ਇਹਨੇ ਪ੍ਰੋਟੈਕਸ਼ਨ ਯੂਜ਼ ਨਹੀਂ ਕੀਤੀ ਸੀ। ਉਹ ਗੱਲ ਇਹਨੇ ਆਪਣੇ ਦੋਸਤਾਂ ਨੂੰ ਵੀ ਦੱਸੀ ਸੀ ਤੇ ਅੱਗੇ ਇਹਦੇ ਜਿਹੜੇ ਉਹ ਦੋਸਤ ਸੀ, ਦੋਸਤ ਵੀ ਉਹ ਕੁੜੀ ਨੂੰ ਜਾ ਕੇ ਮਿਲੇ ਸੀ। ਉਹਨਾਂ ਨੇ ਵੀ ਤਿੰਨ ਸੌ ਰੁਪਇਆ ਦੇ ਕੇ ਉਸ ਕੁੜੀ ਨਾਲ ਸੰਬੰਧ ਬਣਾਏ ਸੀ। ਇਸ ਤੋਂ ਬਾਅਦ ਇਹ ਮੁੰਡੇ ਦੇ ਜਿਹੜੇ ਦੋਸਤ ਹੁੰਦੇ ਨੇ, ਸਾਰੇ ਆਪਣਾ ਬਲੱਡ ਟੈਸਟ ਕਰਾਉਂਦੇ ਨੇ। ਜਦ ਬਲੱਡ ਟੈਸਟ ਦੀ ਰਿਪੋਰਟ ਆਉਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਸਾਰੇ ਦੋਸਤਾਂ ਨੂੰ ਐਚ I ਵੀ ਹੋ ਚੁੱਕਿਆ ਹੁੰਦਾ ਹੈ। ਚਾਰੇ ਪਾਸੇ ਇਹ ਖਬਰ ਅੱਗ ਦੀ ਤਰ੍ਹਾਂ ਫੈਲ ਜਾਂਦੀ ਹੈ। ਉਹ ਜਿਹੜਾ ਇਲਾਕਾ ਹੁੰਦਾ ਹੈ, ਉੱਥੇ ਸਾਰਿਆਂ ਨੂੰ ਪਤਾ ਲੱਗ ਜਾਂਦਾ ਹੈ। ਇਹ ਜਿਹੜਾ ਮੁੰਡਾ ਹੁੰਦਾ ਹੈ, ਜਦੋਂ ਵੀ ਬੱਸ ਸਟੈਂਡ ਦੇ ਉੱਤੇ ਜਾਂਦਾ ਸੀ ਤਾਂ ਲੋਕ ਇਹਦੇ ਵੱਲ ਦੇਖਦੇ ਸੀ, ਕਿਉਂਕਿ ਸਾਰੇ ਲੋਕਾਂ ਨੂੰ ਪਤਾ ਸੀ ਕਿ ਇਸ ਮੁੰਡੇ ਨੂੰ ਐਚ I ਵੀ ਹੈ। ਇਹ ਖਬਰ ਚਾਰੇ ਪਾਸੇ ਖਬਰਾਂ ਦੇ ਵਿੱਚ, ਸੋਸ਼ਲ ਮੀਡੀਆ ਦੇ ਉੱਤੇ ਫੈਲ ਜਾਂਦੀ ਹੈ ਕਿ ਇਸ ਏਰੀਏ ਦੇ ਵਿੱਚ ਐਚ I ਵੀ ਦੇ ਕਾਫੀ ਸਾਰੇ ਮਾਮਲੇ ਸਾਹਮਣੇ ਆ ਰਹੇ ਨੇ। ਹੁਣ ਇਸ ਖਬਰ ਬਾਰੇ ਸਾਰਿਆਂ ਨੂੰ ਪਤਾ ਹੁੰਦਾ ਹੈ। ਜਦੋਂ ਵੀ ਲੋਕ ਬੱਸ ਸਟੈਂਡ ਤੇ ਇਕੱਠੇ ਹੁੰਦੇ ਨੇ, ਆਪਸ ਦੇ ਵਿੱਚ ਉਹਨਾਂ 'ਚ ਗੱਲਬਾਤ ਹੁੰਦੀ ਹੈ, ਤਾਂ ਇੱਕ ਦਿਨ ਕੀ ਹੁੰਦਾ ਹੈ ਕਿ ਇਹ ਜਿਹੜੀ ਮਾਸਕ ਪਹਿਨੀ ਕੁੜੀ ਹੁੰਦੀ ਹੈ, ਉਹਨਾਂ ਨੂੰ ਉੱਥੇ ਦਿਖਾਈ ਦੇ ਜਾਂਦੀ ਹੈ। ਜਦੋਂ ਲੋਕ ਇਸ ਕੁੜੀ ਨੂੰ ਉੱਥੇ ਦੇਖਦੇ ਨੇ ਤਾਂ ਉਹ ਕੁੜੀ ਵੱਲ ਭੱਜਦੇ ਨੇ। ਇਹ ਕੁੜੀ ਲੋਕਾਂ ਨੂੰ ਦੇਖ ਕੇ ਉਹਨਾਂ ਦੇ ਮੂਹਰੇ ਮੂਹਰੇ ਭੱਜਦੀ ਹੈ। ਲੋਕ ਉਹਨੂੰ ਫੜ ਲੈਂਦੇ ਨੇ, ਉਹਨੂੰ ਭਜਾਇਆ ਜਾਂਦਾ, ਉਹਨੂੰ ਮਾਰਿਆ ਕੁੱਟਿਆ ਜਾਂਦਾ ਹੈ। ਉੱਥੇ ਹੀ ਕੋਈ ਇਨਸਾਨ ਇਸ ਸਭ ਕਾਸੇ ਦੀ ਵੀਡੀਓ ਬਣਾ ਲੈਂਦਾ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਅੱਗ ਦੀ ਤਰ੍ਹਾਂ ਵਾਇਰਲ ਹੋ ਜਾਂਦੀ ਹੈ। ਦੂਜੀ ਗੱਲ ਇਹ ਕਿ ਜਦੋਂ ਉਸ ਕੁੜੀ ਨੂੰ ਪੁੱਛਿਆ ਜਾਂਦਾ ਹੈ ਤਾਂ ਇੱਥੇ ਉਹ ਇਹੀ ਗੱਲ ਕਹਿੰਦੀ ਹੈ ਕਿ ਉਹਨੂੰ ਐਚ I ਵੀ ਨਹੀਂ ਹੈ, ਉਹ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਕਰਦੀ, ਨਾ ਹੀ ਏਦਾਂ ਉਹ ਕਿਸੇ ਨਾਲ ਸੰਬੰਧ ਬਣਾਉਂਦੀ ਹੈ। ਇਸ ਤੋਂ ਬਾਅਦ ਜਦੋਂ ਉੱਥੋਂ ਦੇ ਡਾਕਟਰਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਦਾ ਕਹਿਣਾ ਹੁੰਦਾ ਹੈ ਕਿ ਸੀਤਾਮਣੀ, ਇੰਦੌਰ, ਮੁਜ਼ੱਫਰਪੁਰ ਦੇ ਵਿੱਚ ਇਸ ਤਰ੍ਹਾਂ ਦੇ ਬਹੁਤ ਸਾਰੇ ਮਾਮਲੇ ਸਾਹਮਣੇ ਆ ਚੁੱਕੇ ਨੇ। ਡਾਕਟਰਾਂ ਮੁਤਾਬਕ ਸੀਤਾਮਨੀ ਦੇ ਵਿੱਚ ਚੁਹੱਤਰ ਸੌ ਜਾਣੀ ਕਿ ਸੱਤ ਹਜ਼ਾਰ ਚਾਰ ਸੌ ਮਾਮਲੇ H I V positive ਦੇ ਮਿਲੇ ਨੇ, ਜਾਣੀ ਕਿ ਇਹ ਅੰਕੜਾ ਬਹੁਤ ਡਰਾਉਣ ਵਾਲਾ ਹੁੰਦਾ, ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੁੰਦਾ ਹੈ। ਐਚ I ਵੀ ਦੇ ਇਹਨਾਂ ਮਾਮਲਿਆਂ ਨੂੰ ਦੇਖ ਕੇ ਕੁਝ ਸਮਾਂ ਪਹਿਲਾਂ ਬਿਹਾਰ ਦੇ ਵਿੱਚ ਔਰਤਾਂ ਨੇ ਇੱਕ ਰੈਲੀ ਕੱਢੀ ਸੀ। ਉਹਦੇ ਵਿੱਚ ਉਹਨਾਂ ਨੇ ਇੱਕ ਨਾਰਾ ਬੋਲਿਆ ਸੀ ਜੋ ਹਿੰਦੀ ਦੇ ਵਿੱਚ ਸੀ। ਉਹਨਾਂ ਨੇ ਬੋਲਿਆ ਸੀ, "ਜਬ ਆਦਮੀ ਅਵਾਰਾ ਹੋ ਤਾਂ ਕੌਂਡਮ ਹੀ ਸਹਾਰਾ ਹੋ।" ਰੋਡ ਦੇ ਉੱਤੇ ਚੀਖ ਚੀਖ ਕੇ ਔਰਤਾਂ ਦੇ ਵੱਲੋਂ ਇਹ ਨਾਰੇ ਲਾਏ ਗਏ ਸੀ। ਜਿਸ ਤੇਜ਼ੀ ਨਾਲ ਉਸ ਏਰੀਏ ਦੇ ਵਿੱਚ ਐਚ I ਵੀ ਦੇ ਮਾਮਲੇ ਵੱਧ ਰਹੇ ਨੇ, ਇਹਦੇ ਨਾਲ ਸਿਰਫ ਉਹਨਾਂ ਨੂੰ ਖਤਰਾ ਨਹੀਂ ਜਿਨ੍ਹਾਂ ਨੂੰ ਵੀ ਐਚ I ਵੀ ਹੈ, ਬਲਕਿ ਉਹਨਾਂ ਨੂੰ ਵੀ ਖਤਰਾ ਆ ਜਿਨ੍ਹਾਂ ਦੇ ਪਤੀ ਬਾਹਰ ਤੋਂ ਐਚ I ਵੀ ਲੈ ਕੇ ਜਾਂਦੇ ਨੇ ਤੇ ਆਪਣੀਆਂ ਪਤਨੀਆਂ ਨੂੰ ਮਿਲਦੇ ਨੇ। ਉਸ ਤੋਂ ਬਾਅਦ ਉਹਨਾਂ ਦੀਆਂ ਪਤਨੀਆਂ ਨੂੰ ਵੀ ਐਚ I ਵੀ ਹੋ ਜਾਂਦਾ ਹੈ। ਫਿਰ ਜਦੋਂ ਪਤਨੀ ਆਪਣੇ ਬੱਚੇ ਨੂੰ ਦੁੱਧ ਪਿਲਾਉਂਦੀ ਹੈ ਤਾਂ ਉਸ ਬੱਚੇ ਨੂੰ ਵੀ ਐਚ I ਵੀ ਹੋ ਜਾਂਦਾ ਹੈ। ਤੇ ਸਵਾਲ ਹੁਣ ਇੱਥੇ ਇਹ ਹੈ ਕਿ ਐਚ I ਵੀ ਤੋਂ ਦਿੱਕਤ ਕੀ ਹੈ? ਜੇਕਰ ਕਿਸੇ ਨੂੰ ਏਡਜ਼ ਹੋ ਜਾਂਦਾ ਆ ਤਾਂ ਉਹਦੇ ਤੋਂ ਕੀ ਦਿੱਕਤ ਹੈ, ਉਹ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਉਹਦਾ ਕੀ ਇਲਾਜ ਹੈ? ਜੇਕਰ ਇੱਥੇ ਆਪਾਂ ਕਹੀਏ ਕਿ ਏਡਜ਼ ਦਾ ਇਲਾਜ ਹੈ ਤਾਂ ਆਪਾਂ ਦੱਸ ਦਈਏ ਕਿ ਇਹਦਾ ਕੋਈ ਇਲਾਜ ਨਹੀਂ। ਇਹਦਾ ਇਲਾਜ ਸਿਰਫ ਇਹ ਹੈ ਕਿ ਪਰਹੇਜ਼ ਰੱਖਿਆ ਜਾ ਸਕਦਾ ਹੈ, ਦਵਾਈਆਂ ਲਈਆਂ ਜਾ ਸਕਦੀਆਂ ਨੇ, ਦਵਾਈਆਂ ਦੇ ਨਾਲ ਸਿਰਫ ਕੁਝ ਸਮਾਂ ਜ਼ਿਆਦਾ ਜੀਆ ਜਾ ਸਕਦਾ ਹੈ। ਜੇ ਆਪਾਂ ਕਹੀਏ ਕਿ ਇਹਨੂੰ ਬਿਲਕੁਲ ਖਤਮ ਕੀਤਾ ਜਾ ਸਕਦਾ ਹੈ, ਇਹਨੂੰ ਖਤਮ ਨਹੀਂ ਕੀਤਾ ਜਾ ਸਕਦਾ। ਏਡਜ਼ ਨਾਲ ਕੀ ਹੁੰਦਾ ਹੈ ਕਿ ਇਮਿਊਨਿਟੀ ਸਿਸਟਮ ਵੀਕ ਹੋ ਜਾਂਦਾ ਹੈ, ਬਿਲਕੁਲ ਖਤਮ ਹੋ ਜਾਂਦਾ ਹੈ। ਜਿਵੇਂ ਕਿ ਏਡਜ਼ ਪੇਸ਼ੈਂਟ ਨੂੰ ਜੇਕਰ ਬੁਖਾਰ ਹੋ ਗਿਆ, ਉਹ ਦਵਾਈ ਖਾਈ ਜਾਵੇ ਪਰ ਉਹਦਾ ਬੁਖਾਰ ਨਹੀਂ ਉਤਰਨਾ, ਉਹਨੂੰ ਦਵਾਈ ਕੰਮ ਨਹੀਂ ਕਰਨੀ, ਉਹਦੀ ਜਿਹੜੀ ਇਮਿਊਨਿਟੀ ਪਾਵਰ ਹੈ ਉਹ ਬਿਲਕੁਲ ਖਤਮ ਹੋ ਜਾਂਦੀ ਹੈ। ਹੁਣ ਦੂਜੀ ਗੱਲ ਇੱਥੇ ਇਹ ਕਿ ਉਸ ਮੁੰਡੇ ਨੇ ਖੁਲਾਸਾ ਕਿਵੇਂ ਕੀਤਾ, ਇਹ ਖਬਰ ਕਿਵੇਂ ਪਤਾ ਲੱਗੀ ਕਿ ਇਸ ਕੁੜੀ ਨੇ ਏਡਜ਼ ਦੀ ਬਿਮਾਰੀ ਫੈਲਾਈ ਹੈ? ਤਾਂ ਪਤਾ ਇਦਾਂ ਲੱਗਿਆ ਕਿ ਇਹ ਮੁੰਡਾ ਜਿਹੜਾ ਟੀਚਰ ਕੋਲ ਪੜ੍ਹਦਾ ਸੀ, ਇਹਨੇ ਸਾਰੀ ਗੱਲ ਉਹਨੂੰ ਦੱਸੀ। ਉਹ ਟੀਚਰ ਆਨਲਾਈਨ ਪੜ੍ਹਾਉਂਦੇ ਸੀ। ਉਹਨਾਂ ਨੇ ਇਸ ਵੀਡੀਓ ਦੇ ਉੱਤੇ ਰਿਐਕਸ਼ਨ ਦਿੱਤੇ। ਉਹਨਾਂ ਨੇ ਕਿਹਾ ਕਿ ਇਹ ਜੋ ਸਟੂਡੈਂਟ ਹੈ ਇਹ ਮੇਰੇ ਕੋਲ ਪੜ੍ਹਦਾ ਸੀ, ਇਸ ਮੁੰਡੇ ਨੂੰ ਏਡਜ਼ ਹੋ ਚੁੱਕੀ ਹੈ ਤੇ ਉਹਦੇ ਸਾਰੇ ਦੋਸਤਾਂ ਨੂੰ ਐਚ I ਵੀ ਹੋ ਚੁੱਕਿਆ ਆ ਉਸ ਕੁੜੀ ਨਾਲ ਸੰਬੰਧ ਬਣਾਉਣ ਕਰਕੇ। ਇਸ ਕਰਕੇ ਜਿੰਨੇ ਵੀ ਮੁੰਡੇ ਨੇ, ਸਟੂਡੈਂਟ ਨੇ, ਉਹ ਉੱਥੇ ਪੜ੍ਹਨ ਦੇ ਲਈ ਗਏ ਨੇ ਤਾਂ ਉਹ ਇਸ ਤਰ੍ਹਾਂ ਦੀਆਂ ਕੁੜੀਆਂ ਤੋਂ ਬਿਲਕੁਲ ਦੂਰ ਰਹਿਣ। ਤੇ ਜੇਕਰ ਉਹਨਾਂ ਦਾ ਦਿਲ ਨਹੀਂ ਮੰਨਦਾ, ਉਹ ਕਿਸੇ ਕੁੜੀ ਨੂੰ ਇਸ ਤਰ੍ਹਾਂ ਦੀ ਨੂੰ ਮਿਲ ਵੀ ਰਹੇ ਨੇ ਤਾਂ ਉਹ ਪੂਰੀ ਪ੍ਰੋਟੈਕਸ਼ਨ ਦੇ ਨਾਲ ਮਿਲਣ। ਜੇਕਰ ਉਹਨਾਂ ਨੇ ਪ੍ਰੋਟੈਕਸ਼ਨ ਯੂਜ਼ ਨਾ ਕੀਤੀ, ਇਸ ਤਰ੍ਹਾਂ ਦੀ ਕਿਸੇ ਕੁੜੀ ਨਾਲ ਸੰਬੰਧ ਬਣਾ ਲਏ ਤਾਂ ਉਹਨਾਂ ਨੂੰ ਐਚ I ਵੀ ਹੋਣਾ ਲਾਜ਼ਮੀ ਹੈ। ਇਹਨਾਂ ਜਿਹੜੇ ਪੜ੍ਹਨ ਵਾਲੇ ਮੁੰਡਿਆਂ ਨੂੰ ਐਚ I ਵੀ ਹੋਇਆ ਆ, ਉਹਨਾਂ ਦੀਆਂ ਉਮਰਾਂ ਬਹੁਤ ਜ਼ਿਆਦਾ ਘੱਟ ਨੇ। ਫਿਲਹਾਲ ਆਪਾਂ ਦੇਖਦੇ ਹਾਂ ਕਿ ਇਸ ਤਰ੍ਹਾਂ ਆਪਾਂ ਸਾਰਿਆਂ ਨਾਲ ਹੁੰਦਾ ਹੈ। ਜਦੋਂ ਵੀ ਆਪਾਂ ਬੱਸ ਸਟੈਂਡ ਤੇ ਜਾਂ ਰੇਲਵੇ ਸਟੇਸ਼ਨ ਤੇ ਜਾਂਦੇ ਹਾਂ ਤਾਂ ਆਪਾਂ ਨੂੰ ਉੱਥੇ ਇਸ ਤਰ੍ਹਾਂ ਦੀਆਂ ਕੁੜੀਆਂ ਦੇਖਣ ਨੂੰ ਮਿਲਦੀਆਂ ਨੇ। ਆਪਾਂ ਨੂੰ ਆਪਣੇ ਆਪ ਤੇ ਕੰਟਰੋਲ ਰੱਖਣਾ ਚਾਹੀਦਾ ਹੈ। ਇਹ ਜਿਹੜੀ ਅੱਜ ਵੀਡੀਓ ਬਣਾਈ ਹੈ, ਇਹ ਮੈਂ ਅਵੇਅਰਨੈਸ ਵਾਸਤੇ ਬਣਾਈ ਹੈ, ਕਿਉਂਕਿ ਬਹੁਤ ਸਾਰੀਆਂ ਕੁੜੀਆਂ ਇਦਾਂ ਦੀਆਂ ਹੁੰਦੀਆਂ ਨੇ, ਅਲੱਗ-ਅਲੱਗ ਮੁੰਡਿਆਂ ਨਾਲ ਉਹ ਸੰਬੰਧ ਬਣਾਉਂਦੀਆਂ ਨੇ, ਉਹਨਾਂ ਨੂੰ ਖੁਦ ਨੂੰ ਵੀ ਪਤਾ ਨਹੀਂ ਹੁੰਦਾ ਕਿ ਉਹਨਾਂ ਨੂੰ ਐਚ I ਵੀ ਹੋ ਚੁੱਕਿਆ, ਉਹਨਾਂ ਨੂੰ ਏਡਜ਼ ਹੋ ਚੁੱਕਿਆ ਹੈ। ਨਵੀਂ ਉਮਰ ਦੇ ਮੁੰਡਿਆਂ ਨੂੰ ਮੈਂ ਕਹਿਣਾ ਚਾਹੁੰਦਾ ਹਾਂ ਕਿ ਜਦੋਂ ਵੀ ਉਹਨਾਂ ਨੇ ਕਿਸੇ ਨੂੰ ਮਿਲਣਾ ਆ, ਆਪਣੀ ਪ੍ਰੇਮਿਕਾ ਨੂੰ ਮਿਲਣਾ ਆ ਜਾਂ ਫਿਰ ਕਿਸੇ ਹੋਰ ਕੁੜੀ ਨੂੰ ਮਿਲਣਾ ਆ, ਤਾਂ ਉਹ ਪ੍ਰੋਟੈਕਸ਼ਨ ਯੂਜ਼ ਜ਼ਰੂਰ ਕਰਨ, ਨਹੀਂ ਤਾਂ ਉਹ ਆਪਣੀ ਜ਼ਿੰਦਗੀ ਖਰਾਬ ਕਰਕੇ ਬੈਠ ਜਾਣਗੇ, ਕਿਉਂਕਿ ਸਮਾਂ ਹੀ ਇਦਾਂ ਦਾ ਚੱਲ ਰਿਹਾ, ਆਪਾਂ ਕਿਸੇ ਤੇ ਵੀ ਭਰੋਸਾ ਨਹੀਂ ਕਰ ਸਕਦੇ। ਤਾਂ ਦੋਸਤੋ, ਜੇਕਰ ਤੁਹਾਨੂੰ ਲੱਗਿਆ ਕਿ ਵੀਡੀਓ ਸੇਧ ਦੇਣ ਵਾਲੀ ਹੈ, ਵੀਡੀਓ ਦੇਖ ਕੇ ਕਿਸੇ ਇੱਕ ਜਣੇ ਨੂੰ ਵੀ ਅਕਲ ਆ ਸਕਦੀ ਹੈ, ਤਾਂ ਵੀਡੀਓ ਨੂੰ ਲਾਈਕ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।